ਕੱਕਾ ਸਿੰਘ ਕੱਕਾ ਸਿੰਘ ਕਿੱਥੋਂ ਰਹਿਣ ਵਾਲੇ ਹੋ ਪਿੰਡ ਪੌਜੋ ਕੀ ਦੇ ਹਾਂਜੀ ਕੀ ਹੋਇਆ ਕਿ ਚੋਰੀ ਕਿੱਥੇ ਹੋਈ ਕਿਵੇਂ ਮੇਰੇ ਕਮਰੇ ਚ ਮੈਂ ਜਦੋਂ ਸਵੇਰੇ ਕਰਦੇ ਸੀ ਅਸੀਂ ਜੀ ਮੈਂ ਪੰਜਾਬ ਪੁਲਿਸ ਸੀਆਈਡੀ ਚ ਰਿਟਾਇਰਡ ਹਾਂ ਹਾਂਜੀ ਸੇਵਾਮੁਕਤ ਤੇ 2001 ਚ ਰਿਟਾਇਰਡ ਹੋਇਆ ਹਾਂ ਰਿਟਾਇਰ ਹੋਇਆ ਹਾਂਜੀ ਤੇ ਮੈਂ ਘਰੇ ਅਸੀਂ ਰਹਿ ਗਏ ਹਾਂ ਰਿਟਾਇਰ ਦੋਵੇਂ ਜੀਐਸੀ ਰਹਿਨੇ ਆ ਤੇ ਬੱਚੇ ਮੇਰੇ ਸਰਵਿਸ ਕਰਦੇ ਨੇ ਹਾਂ ਹਾਂ ਤੇ ਅਸੀਂ ਮੈਂ ਜਦੋਂ ਸਵੇਰੇ ਆ ਸੀ ਚਾਹ ਪੀਂਦੇ ਸੀ ਤੇ ਮੈਂ ਵੇਖਿਆ ਤੇ ਉਥੇ ਤਾਲਾ ਖੋਲਿਆ ਤੇ ਅਦਰੋਂ ਕੁੰਡੀ ਲੱਗੀ ਹੋਈ ਸੀ ਤੇ ਉਹ ਕੋਈ ਲੰਘਿਆ ਜਾਂਦਾ ਸੀ ਇੱਕ ਬੱਚਾ ਉਹਨੂੰ ਮੈਂ ਕਿਹਾ ਕਾਕਾ ਅੰਦਰੋਂ ਕੁੰਡੀ ਲੱਗੀ ਉੱਤੇ ਚੜ ਕੇ ਕੁੰਡੀ ਖੋਲੀ ਉਹ ਤੇ ਚੜ ਕੇ ਤੇ ਕੋ ਨੇ ਅੰਦਰੋਂ ਕੁੰਡੀ ਖੋਲੀ ਤੇ ਉਹ ਅੰਦਰ ਉਹ ਫਿਰ ਸਮਾਨ ਮੈਂ ਵੇਖਿਆ ਤੇ ਮੇਰਾ ਬਾਰੀ ਟਟੀਆਂ ਪਈਆਂ ਰਸੋਈ ਵੀ ਸਭ ਨਰ ਬਾਹਰ ਕੱਢ ਆਇਆ ਇੱਕ ਮੇਰਾ ਦਰਵਾਜ਼ਾ ਜਿਹੜਾ ਤੋੜਿਆ ਪਾਨ ਤੋੜ ਕੀਤੀ ਬਾਰੀ ਦੀ ਉਹ ਸਰੀਏ ਸੇ ਖੁੱਲਿਆ ਨਹੀਂ ਤੇ ਉਹ ਜਿਹੜਾ ਸੀਗਾ ਉਹਦੇ ਰਾੜ ਪਾ ਕੇ ਇੱਕ ਕੁੰਡੇ ਵਿੱਚ ਰਾੜ ਪਾ ਕੇ ਤੇ ਦੋ ਜਣੇ ਖਿੱਚਿਆ ਤੇ ਉਹ ਮੇਰਾ ਕੁੰਡਾ ਜਿਹੜਾ ਇਹ ਦਰਵਾਜੇ ਦਾ ਉਹ ਬਾਹਰ ਨਿਕਲ ਗਿਆ ਉਹ ਟੁੱਟਾ ਉਹ ਟੁੱਟਾਇਆ ਉਹ ਬਾਹਰ ਨਿਕਲ ਗਿਆ ਤੇ ਉਹ ਫੇਰ ਅੰਦਰ ਵੜ ਗਿਆ ਲਾਈਟਾਂ ਬਲਬ ਜਿਹੜੇ ਉਹ ਨਾਲ ਬੰਦ ਕਰ ਦਿੱਤੇ ਅੰਦਰ ਵੜ ਕੇ ਮੇਰਾ ਸਾਰਾ ਸਮਾਨ ਫੋਲ ਗਿਆ ਇਹਦੇ ਵਿੱਚ ਉਹ ਉਹਨਾਂ ਨੇ ਕੱਪੜੇ ਫੋਲਤਾਲ ਸਾਰਾ ਕੁਝ ਕਰਕੇ ਤੇ ਉਹਨਾਂ ਵਿੱਚ 30000 ਰੁਪਈਆ ਜਿਹੜਾ ਉਹ ਨਿਕਲਿਆ ਕੋਈ 3000 ਢੇਰ ਘੇਰ ਕੋਈ ਪਾਣ ਸੀਗਾ ਤੇ ਉਹ ਵੀ ਲੈ ਗਏ ਤੇ ਕੋਈ ਮਿਸਿਉਣਾ ਜਿਹੜਾ ਸੀ ਕੋਈ ਤੈਨੂੰ ਕੋ ਟੋਲੇ ਕਿ 30 30 ਸੀਗਾ ਉਹ ਵੀ ਲੈ ਗਏ ਸਾਰਾ ਫਰੋਲ ਕੇ ਤੇ ਜਿਹੜੇ ਵਿੱਚ ਇੱਕ ਕਾਪੀ ਚ ਨਾ 5000 ਰੁਪਈਆ ਸੀ ਉਹ ਕਾਪੀਆਂ ਸਾਰੀਆਂ ਮੇਰੀਆਂ ਫੋਲੀਆਂ ਉਹ ਮੇਰੇ 5000 ਰੁਪਈਆ ਮੇਰੇ ਉਹ ਬਾਰੀ ਉਹ ਇੱਕ ਜਿਹੜੀ ਕਾਪੀ ਦੇ ਵਿੱਚ ਹੀ ਰਹਿ ਗਿਆ ਉਹ ਗੁਦਰਤੀ ਵਿੱਚ ਉਹਨਾਂ ਕੋ ਨਿਕਲਿਆ ਨਹੀਂ ਹਾਂਜੀ ਇਹ ਕੁਝ ਹੋਇਆ ਜਿਹੜੀ ਫੋਨ ਕੀਤਾ ਸਵੇਰੇ ਪੁਲਿਸ ਆ ਕੇ ਤੇ ਉਹ ਐਸਆਈ ਨੇ ਸਾਰਾ ਕੁਝ ਤਲਾਸ਼ੀ ਜਲਾਏ ਵੇਖ ਕੇ ਤੇ ਉਹ ਮੈਂ ਮੌਕਾ ਵੇਖ ਕੇ ਤੇ ਉਹ ਚਲਾ ਗਿਆ ਜਿਹੜੀ ਕੋ ਹੋ ਜਾਈਏ ਤੱਕ ਕੋਈ ਅੱਜ 25 ਤਰੀਕ ਨੂੰ 5 ਮਹੀਨੇ ਹੋ ਜਾਣੇ ਅੱਜ 25 26 ਹੋ ਗਈ ਇੱਕ ਮਹੀਨਾ ਹੋ ਗਿਆ 5 ਮਹੀਨੇ ਹੋ ਗਿਆ ਜੀ ਹੁਣ 5 ਮਹੀਨੇ ਅਜੇ ਤੱਕ ਕਾਹੇ ਪਛਾਤਾ ਦਰਜ ਹੁਣ ਕੀਤਾ ਉਹ ਆ ਉਹ ਐਸਆਈ ਤੇ ਜਿਹੜੇ ਮੁਲਾਜ਼ਮ ਸੀਗੇ ਉਹ ਮੇਰੀ ਕੋਈ ਸੁਣਾਈ ਨਹੀਂ ਮੈਂ ਜਾਣਾ ਤੇ ਕੋਈ ਮੇਰੀ ਸੁਣਾਈ ਫਿਰ ਮੈਂ ਜਾ ਕੇ ਡੀਐਸਪੀ ਦੇ ਪੇਚ ਹੋਇਆ ਐਸਪੀ ਦੇ ਪੇਚ ਹੋਇਆ ਉਹਨਾਂ ਕੋਈ ਦਬਕਾ ਲਾਇਆ ਤੇ ਉਹਦੇ ਕਹੇ ਤੇ ਮੇਰੀ ਉਹਨਾਂ ਨੇ ਕੋਈ ਪਛਾਤਾ ਦਰਜ ਕੀਤਾ ਤੇ ਉਹ ਮੈਂ ਉਹਨਾਂ ਦੇ ਵਿਚੇ ਹੀ ਐ ਤੇ ਮੈਂ ਉਹ ਜਿਹੜਾ ਪੁੱਛਿਆ ਫੋਨ ਕੀਤਾ ਉਹ ਕਹਿੰਦਾ ਮੈਂ ਛੁੱਟੀ ਤੇ ਆ ਤੇ ਮੇਰੀ ਅਜੇ ਕੋਈ ਸੁਣਾਈ ਨਹੀਂ ਤੇ ਕਿੰਨੇ ਕ ਦਾ ਜਿਹੜਾ ਸਮਾਨ ਲੈ ਗਏ ਨੇ ਘਰੋਂ ਕੱਢ ਕੇ ਕਿੰਨੇ ਕ ਦੀ ਕੀਮਤ ਬਣਦੀ ਆ ਉਹਨਾਂ ਦੀ ਕੁੱਲ ਕਿੰਨੀ ਬਣਦੀ ਹੋਵੇਗੀ ਆਪਣੇ 3 ਟੋਲੇ ਸੋਨੇ ਲੱਖ ਦੇਢ ਆ ਸਾਢੇ 3 ਲੱਖ ਦੇ ਟੋਟਲ ਕੁੱਲ ਬਣਾ ਲਓ ਘੱਟਵਾਦ ਕੀਤਾ ਪੈਸਾ ਸਿਉਣਾ ਫੜੇ ਜਾਣੇ ਚਾਹੀਦੇ ਨੇ ਦੋਸ਼ੀ ਹਾਂਜੀ ਦੋਸ਼ੀ ਫੜੇ ਜਾਣੇ ਜਿਨ੍ਹਾਂ ਦਾ ਨਾਂ ਮੈਨੂੰ ਪਤਾ ਲੱਗ ਚੁੱਕਾ ਹੈ ਇਹਨਾਂ ਨੂੰ ਮੈਂ ਦੱਸ ਵੀ ਚੁੱਕਾ ਹਾਂ ਹਾਂਜੀ ਹਜੇ ਬੰਦੇ ਉਹਨਾਂ ਮੈਂ ਅਰਜ਼ੀ ਵਿੱਚ ਲਿਖ ਕੇ ਪੇਸ਼ ਵੀ ਹੋਇਆ ਸੀ ਡੀਐਸਪੀ ਦੇ ਉਹਦੇ ਵਿੱਚ ਮੈਂ ਲਿਖ ਦਿੱਤਾ ਸੀ ਐਸਟਾਪ ਨੂੰ ਵੀ ਦਿੱਤਾ ਅਜੇ ਤੱਕ ਕੋਈ ਉਹਨਾਂ ਦੀ ਪੁੱਛੀਏ ਕੋਈ ਕਾਰਵਾਈ ਨਹੀਂ ਹੋਈ ਮੇਰਾ ਨਾਮ ਆਇਆ ਹੈ ਨਾ ਹਾਂਜੀ ਕਿੱਥੋਂ ਦੇ ਰਹੇ ਬੋਲੇ ਅੱਡੀ ਅਸੀਂ ਪੋਜੋਪਾਂ ਦੇ ਰਹਿਣ ਵਾਲੇ ਆ ਬੇਟੇ ਸਾਡਾ ਸਵਾਨ ਚੋਰੀ ਹੋ ਗਿਆ ਹੈ ਕੀ ਕਰਦੇ ਹੋ ਤੁਸੀਂ ਤੁਹਾਡੇ ਘਰ ਬੋਲੇ ਕਾਰ ਵਾਲਾ ਮੇਰਾ ਨੌਕਰੀ ਕਰਦਾ ਸੀ ਪੰਜਾਬ ਪੁਲਿਸ ਵਿੱਚ ਚਲਟੈਰ ਹੋਏ ਨੂੰ 22 ਸਾਲ ਹੋ ਗਏ ਨੇ 22 23 ਸਾਲ ਹੋ ਗਏ ਨੇ ਤੇ ਅਸੀਂ ਹੁਣ ਬੱਚੇ ਇੱਥੋਂ ਚਲੇ ਗਏ ਤੇ ਸਾਡਾ ਪਹਿਲੀ ਦਾ ਵੀ ਥੋੜਾ ਜਿਹਾ ਚੱਲਦਾ ਸੀ ਝਗੜਾ ਉਸ ਕਰਕੇ ਬੱਚੇ ਅਸੇ ਇੱਥੋਂ ਕੱਢ ਦਿੱਤੇ ਕੋਈ ਨੌਕਰੀ ਕਰਦੇ ਕੋਈ ਬਾਹਰ ਪ੍ਰਾਈਵੇਟ ਸਰਵਸ ਕਰਦੇ ਤੇ ਅਸੀਂ ਦੋਵੇਂ ਬਜ਼ੁਰਗ ਸੀਗੇ ਤੇ ਅਸੀਂ ਕੰਮ ਕਰਾਉਂਦੇ ਰਹੇ ਟੂਟੀਆਂ ਵਾਲਿਆਂ ਤੋਂ ਤੇ ਪੈਸੇ ਵੀ ਕੱਢ ਕੇ ਦਿੰਦੇ ਰਹੇ ਤੇ ਸਾਨੂੰ ਇਹ ਨਹੀਂ ਪਤਾ ਸੀ ਸਾਡਾ ਇਹਨਾਂ ਚੋਰੀ ਕਰ ਲੈਣਾ ਇਹਨਾਂ ਹੀ ਸਾਨੂੰ ਲੁੱਟ ਕੇ ਅਸੀਂ ਇੱਧਰ ਸੁੱਤੇ ਹੋਏ ਸੀ ਇੱਧਰ ਵੀ ਸਾਨੂੰ ਡਰ ਸੀ ਉਧਰ ਤਾਂ ਤਾਲੇ ਲੱਗੇ ਹੁੰਦੇ ਸੀ ਕੋਈ ਐਹੋ ਜਿਹਾ ਡਰ ਨਹੀਂ ਸੀ ਜਿੱਥੇ ਸਾਡਾ ਸਾਰਾ ਕੁਝ ਕੱਢ ਕੇ ਲੈ ਗਏ ਨੇ ਅੱਛਾ ਜੇ ਸਵੇਰੇ ਵੇਖਿਆ ਸਵੇਰੇ ਸਵੇਰੇ ਵੇਖਿਆ ਤੇ ਤਲ ਅੰਦਰੋਂ ਕੁੰਡੀ ਲੱਗੀ ਹੋਈ ਮੈਂ ਤਾਂ ਇੱਥੇ ਹੀ ਮੈਨੂੰ ਤਾਂ ਬਿਹੋਸ਼ ਹੋ ਗਈ ਵੀ ਜਿਹੜਾ ਅੰਦਰੋਂ ਕੁੰਡੀ ਲਾ ਗਿਆ ਕੋਈ ਸਾਡਾ ਤਾਂ ਕੁਝ ਨਹੀਂ ਛੱਡ ਗਿਆ ਤੇ ਉਹਦੇ ਵਿੱਚ ਫੇਰ ਅਸੀਂ ਕਿਸੇ ਨੂੰ ਚੜਾ ਕੇ ਅੰਦਰੋਂ ਕੁੰਡੀ ਖਲਾਈ ਅੰਦਰ ਵੇਖਿਆ ਸਾਰਾ ਕੁਝ ਖਿਲਰਿਆ ਆ ਸਾਡਾ ਸਾਡੀ ਫ੍ਰਿਜ ਤੇ 5 ਰੁਪਏ ਪਏ ਸੀ ਉਹ ਵੀ ਨਹੀਂ ਛੱਡੇ ਅੱਛਾ ਇਹ ਇਹੋ ਜਿਹਾ ਲਾਟ ਬਣਾ ਦਿੱਤਾ ਉਹ ਜੇ ਸਾਡਾ ਲਾਟ ਬਣਾ ਦਿੱਤਾ ਤੋੜ ਪਨ ਕੀਤੀ ਤੇ ਇੱਕ ਕਾਪੀ ਵਿੱਚ ਪੈਸੇ ਜਿਹੜੇ ਸੀ ਉਹ ਪਾਸੇ ਕਿੱ데 ਰਹਿ ਗਏ ਨੇ ਦੋ ਕਾਪੀਆਂ ਚੋਂ ਕੱਢ ਕੇ ਲੈ ਗਏ ਬਾਣ ਕੱਢ ਕੇ ਲੈ ਗਏ ਸਾਰਾ ਕੁਝ ਕੱਢ ਕੇ ਲੈ ਗਏ ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਕਿ ਇਹਨਾਂ ਫੜੇ ਨਹੀਂ ਗਿਆ ਨਹੀਂ ਬੇਟਾ ਰੋਲ ਗਿਆ ਮੇਰਾ ਬੰਦਾ ਕੋਈ ਕਾਰਵਾਈ ਨਹੀਂ ਵੇਖਾਂਗੀ ਮੈਂ ਥੋੜੀ ਜਿਹੀ ਠੀਕ ਹੋ ਗਈ ਤੇ ਮੈਂ ਕਿਸੇ ਦੁਪਹਿਰੀ ਜਾ ਕੇ ਡਿੱਗਾਂਗੀ ਵੀ ਅਸੀਂ ਸਾਡਾ ਕੀ ਜੋਲਾ ਮੇਂ ਅੱਕ ਦੇ ਸੀਗੇ ਸਾਡਾ ਕੁਝ ਨਹੀਂ ਛੱਡ ਗਏ ਕਿੰਨੇ ਕ ਦਾ ਸਮਾਨ ਜਿਹੜਾ ਆਪਣਾ ਚੋਰੀ ਸਮਾਨ ਇੱਕ ਕਵਾਲੀਆਂ ਦਾ ਜੋੜਾ ਹੈ ਇੱਕ ਚਮਕੀ ਦਾ ਜੋੜਾ ਹੈ ਤੋਲੇ ਸੀਗੇ ਤੋਲੇ ਸਾਢੇ 3 ਤੋਲੇ ਦੇ ਲਗਭਗ ਸੀ ਨਵਾਂ ਤੋਲਾ ਤੇ ਛਾਪਾਂ ਸੀਆਂ ਐਸੇ ਵੀ ਚੋਰੀ ਕਰਕੇ ਲੈ ਗਏ ਬੇਟਾ ਜੋ ਉਹਨਾਂ ਦੇ ਹੱਥ ਆਇਆ ਸਭ ਕੁਝ ਲੈ ਗਏ ਇੱਕ ਕੱਪੜਾ ਲੀੜਾ ਨਹੀਂ ਲੈ ਗਏ ਸੋਨੇ ਦੀਆਂ ਪਰਚੀਆਂ ਵੀ ਪਾੜ ਕੇ ਛੱਟ ਗਏ ਨੇ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਕਾਰਨ ਵਾਈ ਦਾ ਬੇਟਾ ਹੁਣ ਅਸੀਂ ਕੀ ਕਰੀਏ ਸਾਡੀ ਸੁਣਾਈ ਨਹੀਂ ਹੈਗੀ ਸਾਡੀ ਸੁਣਾਈ ਮੇਰਾ ਬੰਦਾ ਰੋ ਲੱਗਿਆ ਥਾੜੇ ਜਾ ਜਾ ਕੇ ਕਿਤੇ ਜਾ ਜਾ ਕੇ ਸਾਡੀ ਕੋਈ ਸੁਣਾਈ ਨਹੀਂ ਹੋਈ